ਚਾਰ ਤੇ ਆ ਚਾਰ ਚਾਰ ਬੋਰੀਆਂ ਵਾਲੀ ਹੈ ਇਹ।
ਅੱਛਾ, ਬੋ- ਆਹ ਚਾਰ ਬੋਰੀਆਂ ਪਾਈਆਂ ਹੋਈਆਂ ਨੇ ਆਪਣੇ।
ਮੈਗਜ਼ੀਨ ਕਰ ਦੋ ਜੀ ਆਪਾਂ, ਰੇਹ ਪਾ ਦੋ, ਪੀਲੀ ਹੋਈ ਜਾਂਦੀ ਹੈ।
ਠੀਕ ਹੈ ਜੀ।
ਡੂਢ ਸੌ ਦੀ ਕਹਿ ਦਿੰਦੇ ਨੇ, ਛੱਡ ਕੇ ਘਰ ਨੂੰ ਪਾ ਜਾਂਦੇ ਨੇ।
ਅੱਛਾ, ਮਤਲਬ ਵੀ ਉਹ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਆਪਣੇ ਖੇਤ ਆਏ ਹੋਏ ਆਂਗੇ ਹਨਾ। ਰਾਤ ਜਿਹੜਾ ਕੁਦਰਤ ਦਾ ਕਹਿਰ ਵ- ਵਰਸ਼ਿਆ ਹੈਗਾ, ਮਤਲਬ ਜਿਹੜੇ ਗੜੇ ਪਏ ਨੇ ਹਨਾ, ਗੜੇਮਾਰੀ ਹੋਈ ਹੈ, ਕਾਕੜੇ ਹੋਏ ਨੇ ਤੇ ਜਿਹੜਾ ਮੀਂਹ ਪਿਆ ਹੈਗਾ, ਹਨੇਰੀ ਆਈ ਹੈਗੀ ਹਨਾ, ਕਣਕ ਦੀਆਂ ਫਸਲਾਂ ਇਹਦੇ ਨਾਲ ਬਹੁਤ ਖਰਾਬ ਹੋਈਆਂ ਨੇਗੀਆਂ। ਆਪਣੇ ਏਰੀਏ ਦੇ ਵਿੱਚ ਵੀ ਬਹੁਤ ਕਣਕ ਦੀਆਂ ਫਸਲਾਂ ਖਰਾਬ ਹੋਈਆਂ ਨੇ ਤੇ ਜਿਹੜੀਆਂ ਵਿੱਚ ਕਣਕਾਂ ਹਨਾ, ਵਿੱਚ ਤੁਹਾਨੂੰ ਦਿਖਾ ਦਿੰਦੇ ਹੈਗੇ, ਆਪਣੀ ਜਿਹੜੀ ਕਣਕ ਹੈਗੀ ਉਹ ਬਹੁਤ ਖੜੀ ਹੈ ਹਨਾ ਸਾਰੀ। ਕੀ ਕਹਿਣਾ, ਕਿਤੇ ਮਾੜੀ ਮੋਟੀ ਕੋਈ ਇੱਕ ਅੱਧੀ ਜਿਹੜੀ ਦੌਗੀ ਹੁੰਦੀ ਆ ਉਹ ਡਿੱਗੀ ਹੋਵੇ, ਪਰ ਜਿਹੜੀ ਕਣਕ ਹੈ ਹਨਾ, ਉਹਦਾ ਖੜੀ ਹੋਣ ਦਾ ਵੀ ਕੋਈ ਕਾਰਨ ਹੈਗਾ ਤੇ ਜਾਂ ਡਿੱਗਣ ਦਾ ਵੀ ਕੋਈ ਕਾਰਨ ਹੈ। ਉਹਦੇ ਬਾਰੇ ਨਾ ਅੱਜ ਤੁਹਾਨੂੰ ਆਪਾਂ ਇੱਕ ਵੀਡੀਓ ਸ਼ੇਅਰ ਕਰਾਂਗੇ। ਜਿਨ੍ਹਾਂ ਨਾਲ ਮਿਲਾ ਰਿਹਾ ਉਹ ਨਾ ਕੋਈ ਹੋਰ ਨਹੀਂ, ਉਹ ਮੇਰੇ ਪਿਤਾ ਸ਼੍ਰੀ ਜੀ ਨੇ ਹਨਾ। ਉਹਨਾਂ ਨਾਲ ਆਪਾਂ ਗੱਲ ਕਰਾਂਗੇ, ਉਹਨਾਂ ਨੂੰ ਆਪਾਂ ਪੁੱਛਾਂਗੇ ਵੀ ਜਿਹੜੀ ਆਪਣੀ ਕਣਕ ਹੈ ਵੀ ਉਹ ਖੜੀ ਕਾਹਤੋਂ ਹੈ ਹਨਾ, ਜਿਹੜੇ ਸਾਡੇ ਗੁਆਂਢੀ ਨੇ ਉਹਨਾਂ ਦੀ ਕਣਕ ਡਿੱਗੀ ਪਈ ਹੈ, ਉਹਦੇ ਕਾਰਨ ਨੇ ਕਈ, ਇਹਨਾਂ ਦਾ ਤਜਰਬਾ ਇਹ ਦੱਸਣਗੇ ਹਨਾ, ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਫਾਦਰ ਸਾਹਿਬ, ਕੀ ਹਾਲ ਨੇ ਜੀ?
ਠੀਕ ਹੈ ਜੀ।
ਤੇ ਜਿਹੜੀ ਆਪਣੀ ਕਣਕ ਹੈ ਹਨਾ, ਇਹ ਕਣਕ ਖੜੀ ਹੈਗੀ, ਜਿਹੜੇ ਆਪਣੇ ਆ ਗੁਆਂਢੀ ਨੇ ਇਹਨਾਂ ਦੀ ਕਣਕ ਹੈ ਜਿਹੜੀ ਇਹ ਡਿੱਗੀ ਹੋਈ ਹੈ, ਇਹਦਾ ਕੀ ਕਾਰਨ ਹੈ? ਜਿਵੇਂ ਆਹ ਤੁਹਾਨੂੰ ਦਿਖਾ ਵੀ ਦਿੰਦੇ ਇੱਥੇ ਜਿਹੜੀਆਂ ਦੌਗੀਆਂ ਨੇ ਡਿੱਗੀਆਂ ਪਈਆਂ ਨੇ।
ਇਹਦਾ ਤਾਂ ਬੀਜ ਜ਼ਿਆਦਾ ਹੈ।
ਅੱਛਾ, ਇਹਦਾ ਬੀਜ ਵੱਧ ਪਾਇਆ ਹੋਇਆ ਤਾਂ?
ਬੀਜ ਵੱਧ ਹੈ, ਰੇਹ ਵੱਧ ਹੈ ਇਹ ਚ।
ਠੀਕ ਹੈ, ਠੀਕ ਹੈ। ਰੇਹ ਤੇ ਵੀ ਰੇ
ਬਾਕੀ ਪਾਣੀ ਦਾ ਕਾਰਨ ਹੈ, ਇਹਨੂੰ ਵੱਧ ਪਿਆ ਹੈ।
ਅੱਛਾ, ਜਦੋਂ ਪਹਿਲਾ ਪਾਣੀ ਲਾਉਂਦੇ ਆਪਾਂ ਵੀ ਉਹ ਪਾਣੀ ਵੱਧ ਪਾ ਦਿੰਦੇ ਨੇ।
ਵੱਧ ਪਾ ਦਿੰਦੇ ਨੇ, ਫਿਰ ਮੈਗਜ਼ੀਨ ਕਰ ਦਿੰਦੇ ਨੇ ਜੋਤੀ ਵਰਗੇ ਵੀ।
ਅੱਛਾ, ਮਤਲਬ ਸਪਰੇਅ ਵੱਧ, ਫਿਰ ਮੈਗਜ਼ੀਨ ਦੀਆਂ ਸਪਰੇਹਾਂ ਕਰਨੀਆਂ ਪੈਂਦੀਆਂ ਨੇ ਜਦੋਂ।
ਹਾਂ, ਮੈਗਜ਼ੀਨ ਕਰ ਦੋ ਜੀ ਆਪਾਂ, ਰੇਹ ਪਾ ਦੋ, ਪੀਲੀ ਹੋਈ ਜਾਂਦੀ ਹੈ।
ਠੀਕ ਹੈ ਜੀ।
ਡੂਢ ਸੌ ਦੀ ਕਹਿ ਦਿੰਦੇ ਨੇ ਪੈਂਦੀ ਹੈ।
ਅੱਛਾ ਜੀ।
ਡੂਢ ਸੌ ਦੇ ਕਿੱਲੇ ਆਪਣੇ ਬਾਰਾਂ ਤੇਰਾਂ ਹੁੰਦੇ ਨੇ, ਬਾਰਾਂ ਤੇਰਾਂ ਸੌ ਦਾ ਉਹੀ ਆਪਾਂ ਪੁ- ਨੂਣ ਮਿਰਚ ਲਿਆਓ।
ਠੀਕ ਹੈ, ਠੀਕ ਹੈ ਜੀ।
ਹੂੰ
ਮਤਲਬ ਵੀ ਵੀ ਜੇ ਆਪਾਂ ਪਾਣੀ ਇਹਦੇ ਵਿੱਚ ਘੱਟ ਪਾਈਏ, ਪਹਿਲਾ ਪਾਣੀ ਜਿਹੜਾ ਫਸਲ ਨੂੰ ਘੱਟ ਲਾਈਏ।
ਪਹਿਲਾਂ ਪਾਣੀ ਚਾਰ ਪੰਜ ਕਰਮਾਂ ਰਹਿੰਦੇ ਵੱਢੋ।
ਅੱਛਾ, ਜਿਹੜਾ ਕਿਆਰਾ ਹੁੰਦਾ ਗਾ ਵੀ ਉਹਨੂੰ ਕਿਆਰੇ ਨੂੰ ਰਹਿੰਦਾ ਵੱਡੇ ਵਿੱਚ ਹਨਾ, ਜਿਵੇਂ ਜਿਹੜੇ ਮੇਰੀ ਹਮ ਉਮਰ ਨੇ ਮੁੰਡੇ, ਉਹ ਕਹਿੰਦੇ ਨੇ ਵੀ ਇਹ ਕਿਆਰਾ ਲੱਗਣਾ ਨਹੀਂਗਾ।
ਹੂੰ ਹੂੰ। ਉਹ ਤਾਂ ਛੱਡ ਕੇ ਘਰ ਨੂੰ ਵਗ ਜਾਂਦੇ ਨੇ।
ਅੱਛਾ, ਮਤਲਬ ਵੀ ਉਹਨੂੰ ਪਾਣੀ ਨੂੰ ਜਿਹੜੇ ਨੂੰ ਪਹਿਲਾਂ ਕੋਰ ਪਾਣੀ ਹੁੰਦਾ ਉਹਨੂੰ ਖੜ ਕੇ ਲਾਉਣਾ ਚਾਹੀਦਾ।
ਖੜਕੇ ਲਾਉਣ ਪਾਣੀ ਤਾਂ ਆਈ ਖੜਕੇ ਲੱਗੇ, ਪਾਣੀ ਤਾਂ ਆਈ ਖੜਕੇ ਲੱਗੇ।
ਅੱਛਾ, ਵੀ ਪਾਣੀ ਫਸਲ ਨੂੰ ਘੱਟ ਲਾਓ।
ਹਾਂ,
ਜਿਹੜਾ ਪਾਣੀ ਵੱਧ ਲੱਗ ਜਾਂਦਾ ਉਹਦੇ ਕਾਰਨ ਕਰਕੇ ਫਸ।
ਪਾਣੀ ਉਹ ਫਿਰ ਕਣਕ ਪੀਲੀ ਪੈਂਦੀ ਹੈ, ਚਾਰ ਚਾਰ ਬੋਰੀਆਂ ਰੇਹ ਦੀਆਂ ਪਾ ਦਿੰਦੇ ਨੇ। ਹੁਣ ਆਪਣੀ ਕਣਕ ਹੈਗੀ ਪੌਣੇ ਤਿੰਨ ਢਾਈ ਬੋਰੀਆਂ ਪਈਆਂ ਹੋਈਆਂ ਨੇ।
ਅੱਛਾ ਜੀ। ਆਪਾਂ ਕਿੱਲੇ 'ਚ ਕਿੰਨੀਆਂ ਪਾਉਣੀਆਂ ਬੋਰੀਆਂ?
ਆਪਾਂ ਪੌਣੇ ਵਿੱਚ ਢਾਈ ਵੀ ਪਈਆਂ ਨੇ, ਵਿੱਚ ਪੌਣੇ ਤਿੰਨ ਵੀ ਪਈਆਂ ਨੇ। ਲੋਕ ਚਾਰ ਚਾਰ ਤੇ ਆ ਚਾਰ ਚਾਰ ਬੋਰੀਆਂ ਵਾਲੀ ਹੈ ਇਹ।
ਠੀਕ ਹੈ। ਅੱਛਾ, ਬੋ ਆਹ ਚਾਰ ਬੋਰੀਆਂ ਪਾਈਆਂ ਹੋਈਆਂ ਨੇ ਆਪਣੇ ਗੁਆਂਢੀਆਂ ਨੇ। ਹਾਂ, ਇਹਨਾਂ ਦੀ ਮੈਂ ਹਨਾ ਕਣਕ ਪਹਿਲਾਂ ਵੀ ਦੇਖੀ, ਇਹਨਾਂ ਦੀ ਕਣਕ ਡਿੱਗੀ ਹੋਈ ਆ। ਆਪਣੀ ਕਣਕ ਸਾਰੀ ਕੁੱਲ ਮਿਲਾ ਕੇ ਖੜੀ ਹੈ, ਕੋਈ ਕੋਈ ਦੌਗੀ ਕਿਤੇ ਡਿੱਗੀ ਹੁੰਦੀ ਹੈ ਨਾ, ਜਿੱਥੋਂ ਕਈ ਵਾਰ ਕੋਈ ਆਪਾਂ ਟਰੈਕਟਰ ਨਾਲ ਡੀਏਪੀ ਵੱਧ ਪੈ ਜਾਂਦਾ, ਮੋੜਾ ਲਾ ਦਿੰਦੇ ਆ, ਉਹ ਤਾਂ ਡਿੱਗ ਜਾਂਦੀ ਹੈ ਨਾ, ਪਰ ਜਿਹੜੀ ਕਣਕ ਹੈਗੀ ਉਹ ਜ਼ਿਆਦਾਤਰ ਆਪਣੀ ਖੜੀ ਹੈ ਤੇ ਆਪਣੇ ਆਪਣੇ ਗੁਆਂਢੀਆਂ ਦੀ ਕਣਕ ਹੈ ਜਿਹੜੀ ਉਹ ਕਣਕ ਡਿੱਗੀ ਹੋਈ ਹੈ। ਇਹੀ ਕਾਰਨ ਕਰਕੇ ਮੈਂ ਪੁੱਛਿਆ। ਇੱਕ ਡੀਏਪੀ ਕਿੰਨਾ ਪਾਉਣਾ ਚਾਹੀਦਾ ਜੀ ਇਹਦੇ ਵਿੱਚ, ਕਣਕ ਦੇ ਵਿੱਚ?
ਬੋਰੀ ਤੋਂ ਤਾਂ ਵੱਧ ਹੀ ਵੱਧ ਹੈ ਜੇ ਪਾਵੇ।
ਬੋਰੀ? ਅੱਛਾ, ਬੋਰੀ ਤੋਂ ਵੱਧ ਪਾਵੇ ਘੱਟ ਪਾਵੇ?
ਘੱਟ ਘੱਟ ਪੈ ਜੇ ਉਹ ਵਧੀਆ, ਜਿੰਨਾ ਇਹਨੇ ਅਸਰ ਲੈਣਾ ਉਨੀ ਲਊ, ਨਹੀਂ ਨਹੀਂ ਦੂਜੀ ਫਸਲ ਲਊ, ਕਿੰਨਾ ਮਰਜ਼ੀ ਪਾ ਦੋ।
ਅੱਛਾ, ਬੋਰੀ ਕੀ ਪਾਵੇ। ਠੀਕ ਹੈ, ਠੀਕ ਹੈ। ਮੇਨ ਗੱਲਾਂ ਨੇ ਜਿਹੜੀਆਂ ਕਣਕ ਡਿੱਗਣ ਦੀਆਂ, ਇੱਕ ਤਾਂ ਪਹਿਲਾਂ ਜਿਹੜਾ ਪਾਣੀ ਲਾਉਂਦੇ ਉਹ ਵੱਧ ਲੱਗ ਜਾਂਦਾ ਹੈ, ਵੱਧ ਪਾਣੀ ਲਾਉਣ ਦੇ ਕਾਰਨ ਕਰਕੇ ਪੀਲੀ ਪੈ ਜਾਂਦੀ ਹੈ ਕਣਕ।
ਕਣਕ ਪੀਲੀ ਪੈ ਜਾਂਦੀ
ਪੀਲੀ ਪੈਣ ਕਰਕੇ ਆਪਾਂ ਯੂਰੀਆ ਵੱਧ ਪਾ ਦਿੰਦੇ ਹਾਂ, ਯੂਰੀਆ ਫਿਰ ਉਸ ਤੋਂ ਬਾਅਦ ਕਣਕ ਲਈ ਜਾਂਦੀ ਹੈ।
ਲਈ ਜਾਂਦੀ ਹੈ। ਕਹਿੰਦੇ ਨੇ ਮੈਗਜ਼ੀਨ ਕਰ ਦੋ, ਦੁਕਾਨ ਵਾਲੇ ਫੜਾਉਂਦੇ ਨੇ, ਆਹ ਕਰ ਦੋ, ਆਹ ਕਰ ਦੋ,
ਠੀਕ ਹੈ, ਮਤਲਬ ਕਣਕ ਦੇ ਵਿੱਚ ਬਾਹਲਾ ਕੁਛ ਪਾਉਣ ਦਾ ਫਾਇਦਾ ਹੀ ਨਹੀਂ ਹੈਗਾ, ਜੇ ਆਪਾਂ ਧਿਆਨ ਰੱਖ ਕੇ ਕਣਕ ਦੀ ਰੌਣੀ ਕਰ ਲਈਏ ਤੇ ਆਪਾਂ ਯੂਰੀਆ ਠੀਕ ਪੈ ਜੇ ਹਨਾ, ਰੌਣੀ ਜੇ ਠੀਕ ਹੋਏ ਤਾਂ ਯੂਰੀਆ ਵੀ ਠੀਕ ਪਊਗਾ।
ਕੋਈ ਫਾਇਦਾ ਹੂੰ
ਇਹਨਾਂ ਦਾ ਕਾਰਨ ਕਰਕੇ ਹੀ ਆਪਣੀ ਜਿਹੜੀ ਕਣਕ ਹੈਗੀ ਉਹ ਖੜੀ ਹੈ ਹਨਾ, ਆਪਣੇ ਗੁਆਂਢੀਆਂ ਦੀਆਂ ਕਣਕਾਂ ਬਹੁਤੀਆਂ ਡਿੱਗੀਆਂ ਪਈਆਂ ਨੇ।
ਹੂੰ, ਸੁਪਰ ਸੀਟਰ ਵਾਲੀ ਵੀ ਜ਼ਿਆਦਾ ਡਿੱਗਦੀ ਹੈ, ਇਹ ਲੱਗਦਾ ਨਹੀਂ ਉਹਨਾਂ।
ਇਹ ਸੁਪਰ ਸੀਡਰ ਵਾਲੀ ਕਣਕ ਵੀ ਵੱਧ ਡਿੱਗਦੀ ਹੈ।
ਹੂੰ, ਸੁੰਡ ਵੀ ਪੈਂਦਾ ਇਹਨੂੰ।
ਆਪਾਂ ਕਾਹਦੇ ਨਾਲ ਬੀਜਦੇ ਹਾਂ ਵੱਧ ਤੋਂ ਵੱਧ, ਇਹ ਵੀ ਦੱਸੋ ਤੁਸੀਂ।
ਆਪਾਂ ਤਾਂ ਬੰਜੜ ਵੀ ਬੀਜ ਦਿੰਦੇ ਆ।
ਜ਼ੀਰੋ ਡਰਿਲ ਨਾਲ।
ਜ਼ੀਰੋ ਡਰਿਲ ਨਾਲ। ਸੁਪਰ ਸੀਟਰ ਨਾਲ ਵੀ ਬੀਜ ਦਿੰਦੇ ਆ।
ਠੀਕ ਹੈ ਜੀ।
ਸੁਪਰ ਸੀਟਰ ਵਾਲੀ ਬੰਜੜ ਜ਼ਿਆਦਾ ਕਾਮਯਾਬ ਹੈ, ਨਾਲੇ ਸੁੰਡ ਨਹੀਂ ਪੈਂਦਾ ਇਹਨੂੰ।
ਕਾਮਯਾਬ ਕਿਹੜੀ ਕਣਕ ਹੈ ਜੀ? ਜ਼ੀਰੋ ਡਰਿਲ ਵਾਲੀ ਵੱਧ ਕਾਮਯਾਬ ਹੈ। ਉਹਨੂੰ ਸੁੰਡ ਨਹੀਂ ਪੈਂਦਾ, ਇਹਨੂੰ ਸੁੰਡ ਪੈਂਦਾ, ਇਹਨੂੰ ਬਿਮਾਰੀ ਵੱਧ ਪੈਂਦੀ ਹੈ, ਮਤਲਬ ਧੁਰੋਂ ਲਾ ਕੇ ਹੈ ਨਾ।
ਹੂੰ, ਧੁਰੋਂ ਲਾ ਕੇ ਪੈਂਦੀ।
ਹਾਂ ਜੀ, ਠੀਕ ਹੈ ਜੀ।
ਮੀਂਹ ਵੀ ਰਮੀ ਕਣਕ ਤੇ ਮੀਂਹ ਪੈ ਜੇ ਝੱਲ ਜਾਂਦੀ ਹੈ ਬੰਜੜ।
ਜ਼ੀਰੋ ਡਰਿਲ ਵਾਲੀ ਕਣਕ ਦੇ ਜੇ ਮੀਂਹ ਪੈ ਜੇ ਰਮੀ ਹੋਈ ਤੇ ਉਹ ਵੀ ਚੱਲ ਜਾਂਦੀ ਹੈ।
ਇਹ ਝੱਲ ਜਾਂਦੀ, ਉਹ ਚੱਲਦੀ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ ਪਿਤਾ ਸ਼੍ਰੀ, ਜਿਹੜੀਆਂ ਤੁਹਾਡੀਆਂ ਕੋਈ ਹੋਰ ਗੱਲਾਂ ਨੇ ਉਹ ਵੀ ਤੁਸੀਂ ਦੱਸਿਆ ਕਰੋ ਹਨਾ, ਆਪਾਂ ਸ਼ੇਅਰ ਕਰਿਆ ਕਰਾਂਗੇ। ਠੀਕ ਹੈ ਜੀ, ਧੰਨਵਾਦ।